ਕੀ ਲੱਗਦਾ ਹੈ ਕਿ ਅੱਜ ਕੋਈ ਅਜਿਹੀ ਕੋਈ ਕਾਰਵਾਈ ਹੋ ਸਕਦੀ ਹੈ, ਜਿਵੇਂ ਲਗਾਤਾਰ ਇੱਕ ਤੋਂ ਇੱਕ ਵੱਡਾ ਐਕਸ਼ਨ ਹੋ ਰਿਹਾ?
ਇਸ ਗੱਲ ਦੀ ਅਸੀਂ ਪ੍ਰਸ਼ੰਸਾ ਕਰਦੇ ਮਜੀਠੀਆ ਸਾਹਿਬ ਦੀ ਕਿ ਜਿੰਨਾ ਜਿੰਨਾ ਸਰਕਾਰ ਤਸ਼ੱਦਦ ਕਰ ਰਹੀ ਆ, ਓਨਾ ਓਨਾ ਉੱਭਰ ਕੇ ਅੱਗੇ ਆ ਰਹੇ ਨੇ। ਸੋਚੀ ਸਮਝੀ ਸਾਜ਼ਿਸ਼ ਤਹਿਤ ਮਜੀਠੀਆ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ, ਫਸਾਇਆ ਜਾ ਰਿਹਾ।
ਜਿਹੜਾ ਇਕੱਠ ਹੁੰਦਾ ਸੀ ਅਕਾਲੀ ਵਰਕਰਾਂ ਦਾ, ਪਰ ਬੀਤੇ ਦਿਨੀ ਜੋ ਬਿਆਨ ਦਿੱਤਾ ਗਿਆ, ਕਿ ਉਸ ਦਾ ਕੋਈ ਅਸਰ ਤਾਂ ਨਹੀਂ ਕਿ ਇੱਥੇ ਕਾਫੀ ਜਿਹੜੇ ਆ ਵਰਕਰ ਨਹੀਂ ਪਹੁੰਚੇ?
ਮਜੀਠੀਆ ਸਾਹਿਬ ਸ਼ੁਰੂ ਤੋਂ ਇਸ ਗੱਲ ਕਹਿੰਦੇ ਨੇ ਵੀ ਮੈਂ ਇਕੱਲੇ ਨੇ ਜਾਣਾ, ਲੜਾਈ ਇਕੱਲਾ ਨਿਬੇੜੂੰਗਾ, ਇਕੱਲਾ ਜਾਊਂਗਾ।
ਮਜੀਠੀਆ ਅੱਜ ਐਸਆਈਟੀ ਦੇ ਅੱਗੇ ਪੇਸ਼ ਹੋਣ ਪਹੁੰਚੇ ਨੇ। ਅਕਾਲੀ ਲੀਡਰ ਸਾਡੇ ਨਾਲ ਰਾਜੂ ਖੰਨਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਲੰਬੇ ਸਮੇਂ ਬਾਅਦ ਜਿਹੜੇ ਆ ਮੁੜ ਤੋਂ ਐਸਆਈਟੀ ਦੇ ਅੱਗੇ ਪੇਸ਼ ਹੋਣ ਦੇ ਲਈ ਪਹੁੰਚ ਰਹੇ ਨੇ, ਤਾਂ ਉਧਰ ਬੁਲਡੋਜ਼ਰ ਐਕਸ਼ਨ ਵੀ ਜਿਹੜਾ ਜਾਰੀ ਆ ਪੰਜਾਬ ਵਿੱਚ, ਨਸ਼ੇ ਨੂੰ ਲੈ ਕੇ ਨਸ਼ਾ ਕਾਰੋਬਾਰੀਆਂ ਤੇ ਵੱਡੇ ਐਕਸ਼ਨ ਹੋ ਰਹੇ ਨੇ। ਕੀ ਲੱਗਦਾ ਹੈ ਕਿ ਅੱਜ ਕੋਈ ਅਜਿਹੀ ਕੋਈ ਕਾਰਵਾਈ ਹੋ ਸਕਦੀ ਹੈ, ਜਿਵੇਂ ਲਗਾਤਾਰ ਇੱਕ ਤੋਂ ਇੱਕ ਵੱਡਾ ਐਕਸ਼ਨ ਹੋ ਰਿਹਾ?
ਦੇਖੋ, ਪੰਜਾਬ ਸਰਕਾਰ ਆਪਣੀਆਂ ਨਾਕਾਮੀਆਂ ਲੁਕਾਉਣ ਖਾਤਰ, ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ, ਕਿਉਂਕਿ ਸਾਢੇ ਤਿੰਨ ਸਾਲ ਦੇ ਵਿੱਚ ਕੋਈ ਪੰਜਾਬ ਦਾ ਮੈਂ ਨਾ ਡਿਵੈਲਪਮੈਂਟ ਦੀ ਗੱਲ ਨਹੀਂ ਹੋਈ, ਕੋਈ ਪੰਜਾਬ ਦਾ ਵਾਅਦਾ ਪੂਰਾ ਨਹੀਂ ਹੋਇਆ, ਨਸ਼ਾ ਘਰ ਘਰ ਵਿਕ ਰਿਹਾ, ਸਪਲਾਈ ਘਰ ਘਰ ਲੋਕਾਂ ਦੇ ਜਾ ਰਹੀ ਆ, ਨੌਜਵਾਨ ਰੋਜ਼ ਮਰ ਰਹੇ ਨੇ। ਸਰਕਾਰ ਲੋਕਾਂ ਦਾ ਧਿਆਨ ਭਟਕਾਉਣ ਦੀ ਖਾਤਰ ਜਿੱਥੇ ਬੁਲਡੋਜ਼ਰ ਰਾਹੀਂ ਇਹ ਲੋਕਾਂ ਦੇ ਘਰ ਢਾਏ ਜਾ ਰਹੇ ਨੇ। ਸੋ ਉਹ ਤੋਂ ਬਾਅਦ ਸਾਹਿਬ ਬਿਕਰਮ ਸਿੰਘ ਮਜੀਠੀਆ ਨੂੰ ਦੇਖੋ, ਪਹਿਲਾਂ ਕਾਂਗਰਸ ਪਾਰਟੀ ਵੱਲੋਂ, ਚੰਨੀ ਦੇ ਵੱਲੋਂ, ਸੀਐਮਸੀ ਉਹਦੇ ਵੱਲੋਂ ਕਿੰਨੇ ਡੀਜੀਪੀ ਬਦਲੇ, ਕਿੰਨੇ ਸੀ ਐਸਐਸਪੀ ਬਦਲੇ, ਚਟੋਪਾਧਿਆ ਵੱਲੋਂ ਝੂਠਾ ਪਰਚਾ ਦਰਜ ਕੀਤਾ ਗਿਆ, ਮਾਨਯੋਗ ਕੋਰਟ ਨੇ ਇਨਸਾਫ ਦਿੱਤਾ। ਉਹ ਤੋਂ ਭਗਵੰਤ ਮਾਨ ਦੇ ਖਿਲਾਫ, ਕਿਉਂਕਿ ਮਜੀਠੀਆ ਸਾਹਿਬ ਬੇਬਾਕ ਹੋ ਕੇ ਜਿੱਥੇ ਭਗਵੰਤ ਮਾਨ ਨੂੰ ਚੈਲੰਜ ਕਰਦੇ ਨੇ, ਬੈਠ ਕੇ ਗੱਲ ਕਰਨ ਲਈ, ਮੀਡੀਆ ਸਾਹਮਣੇ ਗੱਲ ਕਰਨ ਲਈ ਬੁਲਾਉਂਦੇ ਨੇ, ਉਹ ਕਦੇ ਆਇਆ ਹੀ ਨਹੀਂ ਹੈ। ਸੋ ਮੈਂ ਸਮਝਦਾ ਇਹ ਸਰਕਾਰ ਦੀ ਬੁਖਲਾਹਟ ਆ। ਸਾਰੇ ਲੋਕ ਜਾਣਦੇ ਆ ਕਿ ਮਜੀਠੀਆ ਸਾਹਿਬ ਸਾਰਾ ਇਕੱਲਾ ਪੰਜਾਬ ਦਾ ਨੌਜਵਾਨ, ਪੰਜਾਬ ਦੇ ਲੋਕ ਸਭ ਬਿਕਰਮ ਸਿੰਘ ਮਜੀਠੀਆ ਪਿੱਠ ਤੇ ਖੜ੍ਹੇ ਨੇ। ਲੋਕਾਂ ਨੂੰ ਪਤਾ ਕਿ ਉਹਨਾਂ ਦੀ ਸ਼ਾਖ ਨੂੰ ਖਰਾਬ ਕਰਨ ਵਾਸਤੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਖਾਤਰ ਇਹ ਕੀਤਾ ਜਾ ਰਿਹਾ। ਪਰ ਇਸ ਗੱਲ ਦੀ ਅਸੀਂ ਪ੍ਰਸ਼ੰਸਾ ਕਰਦੇ ਮਜੀਠੀਆ ਸਾਹਿਬ ਦੀ ਕਿ ਜਿੰਨਾ ਜਿੰਨਾ ਸਰਕਾਰ ਤਸ਼ੱਦਦ ਕਰ ਰਹੀ ਆ, ਓਨਾ ਓਨਾ ਉੱਭਰ ਕੇ ਅੱਗੇ ਆ ਰਹੇ ਨੇ। ਪੰਜਾਬ ਦੇ ਲੋਕ ਸਮਝ ਚੁੱਕੇ ਨੇ ਵੀ ਸੋਚੀ ਸਮਝੀ ਸਾਜ਼ਿਸ਼ ਤਹਿਤ ਮਜੀਠੀਆ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ, ਫਸਾਇਆ ਜਾ ਰਿਹਾ।
ਅੱਜ ਦੇਖਿਆ ਗਿਆ ਕਿ ਪਹਿਲਾਂ ਜਦੋਂ ਆਉਂਦੇ ਸੀ ਪੇਸ਼ੀ ਤੇ ਕਾਫੀ ਜਿਹੜਾ ਇਕੱਠ ਹੁੰਦਾ ਸੀ ਅਕਾਲੀ ਵਰਕਰਾਂ ਦਾ, ਪਰ ਬੀਤੇ ਦਿਨੀ ਜੋ ਬਿਆਨ ਦਿੱਤਾ ਗਿਆ, ਕਿ ਉਸ ਦਾ ਕੋਈ ਅਸਰ ਤਾਂ ਨਹੀਂ ਕਿ ਇੱਥੇ ਕਾਫੀ ਜਿਹੜੇ ਆ ਵਰਕਰ ਨਹੀਂ ਪਹੁੰਚੇ?
ਨਹੀਂ ਜੀ, ਦੇਖੋ, ਬਿਕਰਮ ਸਿੰਘ ਮਜੀਠੀਆ ਜੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਸਾਨੂੰ ਵੀ ਸੁਨੇਹਾ ਅਸੀਂ ਆਪੇ ਸਾਨੂੰ ਪਤਾ ਲੱਗਿਆ, ਸਵੇਰੇ ਪਤਾ ਲੱਗਿਆ, ਜਿਹਨੂੰ ਨੂੰ ਪਤਾ ਲੱਗ ਗਿਆ ਸਵੇਰੇ ਬੰਦੇ ਆ ਰਹੇ ਨੇ, ਕਿਉਂਕਿ ਮਾਨਯੋਗ ਕੋਰਟ ਵੱਲੋਂ ਤੇ ਮਜੀਠੀਆ ਸਾਹਿਬ ਸ਼ੁਰੂ ਤੋਂ ਇਸ ਗੱਲ ਕਹਿੰਦੇ ਨੇ ਵੀ ਮੈਂ ਇਕੱਲੇ ਨੇ ਜਾਣਾ, ਲੜਾਈ ਇਕੱਲਾ ਨਿਬੇੜੂੰਗਾ, ਇਕੱਲਾ ਜਾਊਂਗਾ। ਸੋ ਸਾਰੇ ਬੰਦੇ ਆਪ ਮੁਹਾਰੇ ਆਏ ਹੋਏ ਨੇ, ਜਿਨ੍ਹਾਂ ਨੂੰ ਸਵੇਰੇ ਪਤਾ ਲੱਗਿਆ, ਕਿਸੇ ਨੂੰ ਰਾਤ ਨੂੰ ਪਤਾ ਲੱਗ ਗਿਆ। ਸੋ ਅਸੀਂ ਮੱਥ ਕੇ ਕਿਸੇ ਨੂੰ ਕਿਹਾ ਹੀ ਨਹੀਂ ਹੈ।
ਵੀ ਮਜੀਠੀਆ ਸਾਹਿਬ ਨੇ ਰੋਕਤਾ ਵੀ ਕਿਸੇ ਨੂੰ ਕਹਿਣਾ ਨਹੀਂ, ਮੀਡੀਆ ਨੂੰ ਤੁਹਾਨੂੰ ਮਤਲਬ ਆਪਣੇ ਤੌਰ ਤੇ ਪਤਾ ਲੱਗਿਆ ਹੋਣਾ। ਸੋ ਇਸ ਕਰਕੇ ਮੈਂ ਸਮਝਦਾ ਕਿ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਮਜੀਠੀਆ ਸਾਹਿਬ ਜਿੰਨਾ ਜਿੰਨਾ ਸਰਕਾਰ ਦਬਦੀ ਆ, ਉਹਨਾਂ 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 ਉੱਭਰ ਕੇ ਅੱਗੇ ਆਉਂਦੇ ਨੇ, ਸਰਕਾਰ ਦੇ ਖਿਲਾਫ ਬੇਬਾਕੀ ਦੇ ਨਾਲ, ਸਰਕਾਰ ਦੇ ਮੁੱਦਿਆਂ ਨੂੰ ਬੇਬਾਕੀ ਦੇ ਨਾਲ। ਜਿੱਥੇ ਕਿਤੇ ਸਰਕਾਰ ਨੂੰ ਕੋਈ ਧੱਕਾ ਹੋ ਰਿਹਾ ਕਰ ਰਹੀ ਆ, ਉੱਥੇ ਪੂਰਾ ਡਟ ਕੇ ਪਹਿਰਾ ਦਿੰਦੇ ਨੇ। ਉਹ ਸਿੱਧਾ bhagwant mann ਨੂੰ ਚੈਲੰਜ ਕਰਦੇ ਨੇ, ਕੇਂਦਰ ਸਰਕਾਰ ਨੂੰ ਚੈਲੰਜ ਕਰਦੇ ਨੇ। ਸੋ ਉਹਨੂੰ ਦੇਖਦੇ ਹੋਏ ਉਹਨਾਂ ਨੂੰ ਘਬਰਾਹਟ ਦੀ ਨਿਸ਼ਾਨੀ ਹੈ, ਹੋਰ ਤਾਂ ਕੁਝ ਨਹੀਂ ਹੈ।
ਹਾਲਾਤ ਕੀ ਬਣ ਰਹੇ ਅੱਗੇ ਅੱਗੇ? ਦਿਨੋਂ ਦਿਨ akali dal ਤੇ ਇੱਕ ਤੋਂ ਇੱਕ ਜਿਹੜਾ ਹਾਲਾਤ ਬਣਦੇ ਜਾ ਰਹੇ ਆ। ਅਠਾਰਾਂ ਤਰੀਕ ਨੂੰ ਕੱਲ੍ਹ ਤੋਂ ਹੀ ਜਿਹੜੀ ਆ ਭਰਤੀ ਸ਼ੁਰੂ ਕਰ ਰਹੀ ਆ, ਜਿਹੜੇ ਪੰਜ ਮੈਂਬਰੀ ਕਮੇਟੀ ਰਹਿ ਗਈ ਆ। ਕੀ ਲੱਗਦਾ ਹੈ ਕਿ ਇਹ ਸਾਰਾ ਇੱਕ ਜਾਲ ਹੀ ਬਣਾਇਆ ਜਾ ਰਿਹਾ?
ਨਹੀਂ, ਦੇਖੋ, akali dal ਦੀ ਭਰਤੀ ਅਸੀਂ ਸਰ ਨੇ ਕੀਤੀ ਹੈ, ਮੈਂ ਆਪਣੇ ਹਲਕੇ ਚੋਂ ਕੀਤੀ ਹੈ, ਸਰ ਨੇ ਕੀਤੀ ਹੈ। ਸੋ akali dal ਦੀ ਭਰਤੀ ਤਾਂ ਜਥੇਦਾਰ ਸਾਹਿਬ, ਤੁਹਾਨੂੰ ਯਾਦ ਹੋਊਗਾ ਜਿੱਦਣ ਮਾਨਯੋਗ ਰਘਬੀਰ ਸਿੰਘ ਜਥੇਦਾਰ ਸਾਹਿਬ ਬੜੇ ਸਤਿਕਾਰਯੋਗ ਨੇ, ਉਹਨਾਂ ਦੀ ਤੁਹਾਡੇ ਮੀਡੀਆ ਦੇ ਨਾਲ ਰੂਬਰੂ ਹੋਏ ਸੀ। ਉਹਨਾਂ ਨੇ ਕਿਹਾ ਵੀ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਸੀਂ ਮਨਜ਼ੂਰ ਕਰਦੇ ਹਾਂ ਤੇ ਜਿਹੜੀ ਭਰਤੀ ਸ਼ੁਰੂ ਕੀਤੀ ਹੈ ਇਹਨਾਂ ਨੇ, ਅਸੀਂ ਉਹਦਾ ਸਵਾਗਤ ਕਰਦੇ ਹਾਂ ਵੀ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਸੀ ਉਹਨੂੰ ਇਨ ਬਿਨ ਲਾਗੂ ਕਰ ਰਹੇ ਨੇ। ਬਕਾਇਦਾ ਨਾਂ ਲੈ ਕੇ ਵੀ ਮਨਪ੍ਰੀਤ ਇਆਲੀ ਨੂੰ ਰਾਜਸਥਾਨ ਲਾਤਾ, ਉਹਨੂੰ ਉੱਥੇ ਲਾਤਾ, ਵੀ ਇਹ ਭਰਤੀ ਸਾਰੀ ਬਹੁਤ ਵੱਡੇ ਪੱਧਰ ਤੇ ਹੋਣੀ ਆ। ਸੋ ਸਵਾਗਤ ਕੀਤਾ। ਬਾਅਦ ਚ ਉਹਨਾਂ ਦੇ ਕੋਈ ਪ੍ਰੈਸ਼ਰ ਪਿਆ ਏਜੰਸੀਆਂ ਦਾ, ਕੀ ਹੋਇਆ ਤੇ ਜਿਹੜੀ ਭਰਤੀ akali dal ਦੀ ਤਕਰੀਬਨ ਤੇਤੀ ਲੱਖ ਦੇ ਕਰੀਬ ਭਰਤੀ ਹੋ ਗਈ। ਅੱਜ ਮੀਟਿੰਗ ਹੈ ਉੱਥੇ ਆਬਜ਼ਰਵਰ ਦੀ ਸਰ ਸਾਹਿਬਾਨ ਦੀ, ਮੈਂ ਵੀ ਉੱਥੇ ਜਾ ਰਿਹਾ। ਭਰਤੀ ਮੁਕੰਮਲ ਹੋ ਗਈ, ਜਲਦੀ ਚੋਣ ਹੋ ਕੇ ਪ੍ਰਧਾਨ ਦੀ ਚੋਣ ਹੋਣੀ ਆ।
ਪਰ ਜਿਹੜੇ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਭਰਤੀ ਸ਼ੁਰੂ ਕਰਨ ਜਾ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ? ਮਨਪ੍ਰੀਤ ਇਆਲੀ ਨੇ ਉਹਦੇ ਵਿੱਚ, ਬਾਕੀ ਮੈਂਬਰ ਨੇ।
ਦੇਖੋ, ਤੁਹਾਨੂੰ ਯਾਦ ਹੋਊਗਾ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਰਾਮੂਵਾਲੀਆ ਜੀ ਮਨਜਿੰਦਰ ਸਰਸੇ ਨੂੰ ਬੁਲਾਇਆ ਸੀਗਾ। ਉਹ ਕਹਿੰਦੇ ਪਤਿਤ ਸਿੱਖ ਹੋ ਤੁਸੀਂ, ਵੀ ਤੁਹਾਨੂੰ ਸੇਵਾ ਦੀ ਸਜ਼ਾ ਨਹੀਂ ਲਾ, ਤੁਹਾਨੂੰ ਯਾਦ ਹੋਊਗਾ, ਲਾ ਨਹੀਂ ਸਕਦੇ। ਉਹ ਇੱਦਾਂ ਹੀ ਚਲੇ ਗਏ ਸੀਗੇ ਲਿਖਤੀ ਰੂਪ 'ਚ। ਤੇ ਦੂਜੇ ਪਾਸੇ ਇਹਨਾਂ 'ਚ ਕੌਣ ਅੰਮ੍ਰਿਤਧਾਰੀ ਦੱਸੋ ਜੀ? ਕੋਈ ਮਨਪ੍ਰੀਤ ਇਆਲੀ ਅੰਮ੍ਰਿਤਧਾਰੀ ਆ, ਕੋਈ ਵਡਾਲਾ ਸਾਹਿਬ ਅੰਮ੍ਰਿਤਧਾਰੀ ਨੇ, ਕੋਈ ਸੰਤਾ ਸਿੰਘ ਮਹਿਤਪੁਰ ਅੰਮ੍ਰਿਤਧਾਰੀ ਆ। ਸੋ ਇਹ ਮੈਂ ਸਮਝਦਾ ਕਿ ਇਹ ਜਿਹੜੀ ਭਰਤੀ ਸ਼ੁਰੂ ਕਰਨ ਜਾ ਰਹੇ ਨੇ, ਭਰਤੀ ਕਿਸ ਚੀਜ਼ ਦੀ ਕਰ ਰਹੇ ਨੇ? ਮੈਂ ਵੀ ਸਲਿੱਪ ਦੇਖੀ ਆ, ਉਹਤੇ akali dal ਲਿਖਿਆ ਹੋਇਆ, akali dal ਤੇ ਨਾਲ ਦਫ਼ਤਰ ਚੰਡੀਗੜ੍ਹ ਤੇ ਅੰਮ੍ਰਿਤਸਰ, ਕੋਈ ਉਹਦਾ ਫੋਨ ਨੰਬਰ ਨਹੀਂ, ਕੋਈ ਐਡਰੈਸ ਨਹੀਂ। ਦੇਖੋ, ਅਕਾਲ ਤਖਤ ਸਾਹਿਬ ਨੇ ਮਨਜ਼ੂਰੀ ਦਿੱਤੀ ShiromaniAkaliDal ਨੂੰ। ਸ਼੍ਰੋਮਣੀ ਹਾਂ ਕੋਈ ਆਪਣੀ ਅੱਡ ਪਾਰਟੀ ਬਣਾ ਕੇ ਭਰਤੀ ਕਰਦੇ ਹੋਣ ਤਾਂ ਚੰਗੀ ਗੱਲ। ਭਰਤੀ ਦੇ ਉੱਪਰ ਇਹ ਵੀ ਲਿਖਿਆ ਕਿਤੇ ਵੀ ਇਹ ਭਰਤੀ ਅਕਾਲ ਤਖਤ ਸਾਹਿਬ ਵੱਲੋਂ ਮਨਜ਼ੂਰ ਆ? ਮੈਂ ਸਾਰੀ ਫਿਰ ਪੜ੍ਹੀ ਆ, ਮੇਰੇ ਕੋਲ ਪਈ ਵੀ ਹੋਣੀ ਗੱਡੀ ਸ਼ਾਇਦ, ਉਹਦੇ ਉੱਪਰ ਕੁਝ ਨਹੀਂ ਲਿਖਿਆ ਹੈ, ਬੋਗਸ ਭਰਤੀ ਆ। ਤੇ ਉਹ ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਨੂੰ ਢਾਹ ਲਾਉਣ ਦੀ ਗੱਲ ਕਰ ਰਹੇ ਨੇ ਉਹ।
ਸੋ ਜਿੱਥੇ ਇੱਕ ਪਾਸੇ ਅੱਜ ਪੇਸ਼ੀ ਹੈ ਤਾਂ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਭਰਤੀ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੀ ਹੈ, ਤਾਂ ਉਸੇ ਸੰਬੰਧੀ ਰਾਜੂ ਖੰਨਾ ਨੇ ਵੀ ਵੱਡਾ ਬਿਆਨ ਦਿੱਤਾ। ਤਾਂ ਦੇਖਣਾ ਹੋਏਗਾ ਕਿ ਇੱਧਰ ਨੂੰ ਇਹ ਜਿਹੜੀ ਆ ਭਰਤੀ ਜਾਏਗੀ, ਕੀ ਹਾਲਾਤ ਰਹਿਣਗੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, ਐਨ ਆਰ I T V.